भैया, हमारी कोई सुनवाई नहीं।
ਸੁਣਵਾਈ ਨਹੀਂ।
ਬਜ਼ੁਰਗ ਲੇਡੀ ਦਿੱਤੀ ਸੇਫਟੀ ਇੱਥੇ ਪਾਗਲ ਕਰ ਦੋ ਸਵੇਰ ਤੋਂ ਸਾਨੂੰ। ਮੈਨੂੰ ਜ਼ਬਰਦਸਤੀ ਉਹਨਾਂ ਨੇ ਚੜਾਇਆ, ਜ਼ਬਰਦਸਤੀ। ਮੈਂ ਚੜ੍ਹ ਹੀ ਨਹੀਂ ਸਕਦੀ, ਮੇਰਾ ਗੋਡਾ ਪ੍ਰੋਬਲਮ ਹੈ। ਮੈਂ ਪੈਰ ਚੱਕਿਆ ਨਾ, ਮੈਂ ਉੱਪਰ ਚੜ੍ਹਦਾ ਹੀ ਨਹੀਂ ਪਿਆ। ਉਹ ਕਹਿੰਦੇ ਨਹੀਂ, ਤੁਹਾਨੂੰ ਮੈਂ ਫੜ ਲੈਣਾ। ਜਿਵੇਂ ਤਾਂ ਮੈਨੂੰ ਸੰਘਾ ਕੇ ਉਹਨਾਂ ਨੇ ਵਿੱਚ ਬਿਠਾ ਲਏ। ਇਹਨੂੰ ਮੈਂ ਬਿਠਾਇਆ, ਮੈਂ ਬੱਚੇ ਨਾਲ ਹੀ ਬਿਠਾਉਂਗੀ।
ਭਾਵਨਾ ਗੁਪਤਾ।
ਕੀ ਗੱਲ ਹੋਈ ਸੀ?
ਪਤਾ ਨਹੀਂ, ਜ਼ਬਰਦਸਤੀ ਥ੍ਰੀ ਵੀਲਰ 'ਚ ਚੜਾ ਲਿਆ ਉਹਨਾਂ ਨੇ। ਮੰਮੀ ਕਹਿਣ ਲੱਗੇ, ਤੂੰ ਇਕੱਲੀ ਪੈਦਲ ਕਿੱਦਾਂ ਜਾਏਂਗੀ? ਮੰਮੀ ਕਹਿੰਦੇ, ਤੂੰ ਵੀ ਆ ਜਾ ਨਾਲ ਹੀ। ਕਹਿੰਦਾ ਉਹ ਭਾਈ ਕਹਿੰਦਾ, ਤੁਸੀਂ ਗੱਭੇ ਆਇਓ, ਮੈਂ ਉਧਰ ਸਾਈਡ ਤੇ ਬੈਠਣ ਲੱਗੀ। ਭਾਈ ਚਲਾ ਗਿਆ ਉਧਰ ਨੂੰ, ਮੈਨੂੰ ਗੱਭੇ ਬਿਠਾਇਆ। ਮੰਮੀ ਨੂੰ ਕਹੀ ਜਾਵੇ ਵਾਰ ਵਾਰ, ਮਾਤਾ ਜੀ ਤੁਸੀਂ ਇੱਧਰ ਆਇਓ। ਮੈਂ ਕਿਹਾ ਮਾਤਾ ਜੀ ਨਹੀਂ ਹਿਲ ਸਕਦੇ ਇੰਨਾ।
ਕਿੰਨੇ ਜਣੇ ਸੀਗੇ?
ਤਿੰਨ ਬੰਦੇ ਸੀਗੇ, ਇੱਕ ਜਨਾਨੀ ਸੀ, ਦੋ ਆਦਮੀ ਸੀਗੇ।
ਈ ਰਿਕਸ਼ਾ ਦੇ ਵਿੱਚ ਸੀਗੇ?
ਹਾਂਜੀ ਹਾਂਜੀ।
ਕੋਈ ਨੰਬਰ ਪਲੇਟ ਵਗੈਰਾ ਧਿਆਨ ਦਿੱਤਾ ਹੋਵੇ ਤੋਂ ਪਹਿਲਾਂ?
ਪਤਾ ਨੀ ਗਾ, ਕਾਕਾ ਕਹਿੰਦਾ ਆ ਨੰਬਰ ਪਲੇਟ ਲੱਗੀ ਹੋਈ ਸੀਗੀ।
ਕਾਕਾ?
ਕਾਕਾ ਮੇਰਾ ਕਹਿ ਰਿਹਾ ਆ।
ਨਾਲ ਹੀ ਸੀ?
ਨਾਲ ਹੀ ਸੀਗਾ, ਉਹਨੂੰ ਮੂਹਰੇ ਕਰਤਾ ਉਹਨਾਂ ਨੇ।
ਕਿਹੜੀ ਜਗ੍ਹਾ ਤੋਂ ਤੁਸੀਂ ਬੈਠੇ ਸੀ?
ਉਹ ਬੈਠੇ
ਇੱਥੋਂ ਕੋਈ ਬੈਠੇ ਆ।
ਦਿਵੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਮੇਰੇ ਦੋਸਤ ਨੇ ਮਨੀਸ਼ ਗੁਪਤਾ, ਪੈਟਰੋਲ ਪੰਪ ਇਹਨਾਂ ਦਾ ਜਗਰਾਉਂ ਦੇ ਵਿੱਚ ਹੈ। ਅੱਜ ਆਪਣੀ ਫੈਮਿਲੀ ਨੂੰ ਲੈ ਕੇ ਸਵੇਰੇ 10:30 ਵਜੇ ਮਾਲੀਗੰਜ ਚੌਂਕ ਵਾਲੀ ਸਾਈਡ ਤੇ ਸ਼ਾਪਿੰਗ ਕਰਨ ਆਏ ਸੀਗੇ ਤੇ ਆਪਦੀ ਮਦਰ ਤੇ ਵਾਈਫ ਨੂੰ ਇਹ ਐਨਕੇ ਗੈਲਰੀ ਕੋਲ ਲਾਗੇ ਸੀ। ਜਦ ਇਹ 12:25 ਤੇ ਵਾਪਸੀ ਆਏ ਹੈ ਤੇ ਇਹਨਾਂ ਨੇ ਆ ਫਰੂਟਸ ਦੀ ਦੁਕਾਨ ਤੁਸੀਂ ਦੇਖ ਸਕਦੇ ਹੋ, ਇੱਥੋਂ ਦੀ ਇਹਨਾਂ ਦੇ ਮਗਰ ਇੱਕ ਰੈੱਡ ਕਲਰ ਦਾ, ਜੋ ਇਹਨਾਂ ਦੇ ਕਹਿਣ ਮੁਤਾਬਕ ਆਟੋ ਸੀਗਾ ਬੈਟਰੀ ਵਾਲਾ, ਜਿਸ ਨੇ ਇਹਨਾਂ ਨੂੰ ਕਿਹਾ ਵੀ ਆਟੋ ਇਹ ਸਰਕਾਰ ਵੱਲੋਂ ਮੁਹੱਈਆ ਕਰਾਏ ਗਏ, ਤੁਸੀਂ ਬਜ਼ੁਰਗ ਲੇਡੀ ਹੋ, ਤੁਸੀਂ ਬੈਠ ਜਾਓ। ਇਹਨਾਂ ਨੂੰ ਬਿਠਾ ਕੇ ਇੱਥੋਂ ਦੀ ਐਨਕੇ ਗੈਲਰੀ ਤੱਕ ਇਹਨਾਂ ਨੇ ਉਤਰਨਾ ਸੀਗਾ ਤੇ ਇਨ ਫਿਊਚਰ ਗੱਡੀ ਦੇ ਵਿੱਚ ਦੋ ਬੰਦੇ ਪਹਿਲਾਂ ਤੇ ਇੱਕ ਲੇਡੀ ਸੀਗੀ ਆਟੋ ਦੇ ਵਿੱਚ ਬੈਠੇ। ਉਸ ਇੱਥੋਂ ਦੀ ਲੈ ਕੇ ਐਨਕੇ ਗੈਲਰੀ ਤੱਕ ਦੇ ਰਸਤੇ ਦੇ ਵਿੱਚ ਵਿੱਚ ਹੀ ਇਹਨਾਂ ਦੇ ਭੈਣ ਜੀ ਦੇ ਦੇਖੋ ਹੱਥ ਤੇ ਕੱਟ ਦਾ ਨਿਸ਼ਾਨ ਵੀ ਹੈ, ਜਿਹੜਾ ਕੀ ਹੈ 2 ਤੋਂ 2.25 ਲੱਖ ਰੁਪਏ ਦਾ, ਅਪਰੋਕਸੀਮੇਟਲੀ 3 ਕੁ ਤੋਲੇ ਦਾ ਕੜਾ ਸੀਗਾ, ਜਿਹੜਾ ਕੱਟਣ ਨਾਲ ਜਾਂ ਕੋਈ ਚੀਜ਼ ਸੁੰਘਾ ਕੇ, ਕਿਉਂਕਿ ਇਹਨਾਂ ਨੂੰ ਹੋਸ਼ ਵੀ 2-3 ਘੰਟੇ ਬਾਅਦ ਆਈ ਹੈ, ਉਹ ਕੱਟਿਆ ਗਿਆ ਹੈ। ਪਰ ਇਹ ਪ੍ਰਸ਼ਾਸਨ ਦੀ ਬੜੀ ਨਿਕੰਮਾ ਇਹਨੂੰ ਮੈਂ ਕਹੂੰਗਾ ਕਿ ਤੁਸੀਂ ਦੇਖੋ ਇਸ ਏਰੀਏ ਦੇ ਲੇਡੀ ਆਫੀਸਰ ਵੀ ਲੱਗੇ ਨੇ, ਆਈਪੀਐਸ ਅਕਸ਼ਰਾ ਜੈਨ, ਆਕਰਸ਼ੀ ਜੈਨ। ਸੋ ਅਗਰ ਇੱਥੇ ਪੈਟਰੋਲਿੰਗ ਪ੍ਰੋਪਰ ਨਹੀਂ ਹੋਊਗੀ, ਐਤਵਾਰ ਜਿਹੜਾ ਕੀ ਹੈ ਚੌੜਾ ਬਾਜ਼ਾਰ ਹੈ, ਮਾਲੀਗੰਜ ਹੈ, ਗੁੜ ਮੰਡੀ ਹੈ, ਇੱਥੇ ਤਰ੍ਹਾਂ ਤਰ੍ਹਾਂ ਦੀ ਭੀੜ ਹੁੰਦੀ ਹੈ ਔਰ ਕਈ ਲੋਕ ਵਿਚਾਰੇ ਬਾਹਰੋਂ ਆਉਂਦੇ ਆ ਜਿਨ੍ਹਾਂ ਨੇ ਆਪਣਾ ਸਮਾਨ ਪਰਚੇਜ਼ ਕਰਨਾ ਹੁੰਦਾ ਕੁਝ ਵੀ ਹੈ, ਕਈਆਂ ਦੀ ਸੁਣਵਾਈ ਨਹੀਂ ਹੁੰਦੀ। ਹੁਣ ਇੱਥੇ ਇਹਨਾਂ ਨੇ 112 ਤੇ ਕੰਪਲੇਂਟ ਲਿਖਾਈ, 15 ਮਿੰਟ ਬਾਅਦ ਜਿਹੜਾ ਹੈ 3 ਨੰਬਰ ਪੀਸੀਆਰ ਆਇਆ, ਉਹ ਵੀ ਆ ਕੇ ਸਿਵਾਏ ਕੋਈ ਕਾਰਵਾਈ ਕਰਨ ਦੇ ਆ ਕੇ ਬੈਠ ਗਏ ਵੀ ਤੁਸੀਂ ਥਾਣੇ ਚਲੇ ਜਾਓ। ਥਾਣੇ ਜਾ ਕੇ ਤਾਂ ਕੀ ਹੋਣਾ ਹੈ? ਤਾਂ ਪ੍ਰੋਪਰ ਸੀਸੀਟੀਵੀ ਕੈਮਰੇ ਚੈੱਕ ਕਰਾਉਣੇ ਚਾਹੀਦੇ ਆ ਤੇ ਇਹਨਾਂ ਲੇਡੀਜ਼ ਨੂੰ, ਬਜ਼ੁਰਗ ਮਾਤਾ ਜੀ ਨੂੰ ਜਿਹੜਾ ਹੈ ਇਨਸਾਫ ਮਿਲਣਾ ਚਾਹੀਦਾ ਹੈ।
ਇਹ ਤੁਹਾਡੇ ਵੱਲੋਂ ਡਿਵੀਜ਼ਨ ਨੰਬਰ 1 ਦੇ ਵਿੱਚ।
ਕਹਿ ਰਹੇ
ਡਿਵੀਜ਼ਨ ਨੰਬਰ 1 ਦੇ SHO madam ਨੂੰ ਵੀ ਮੈਂ ਇਨਫੋਰਮ ਕੀਤਾ ਹੈ, ਪਰ ਉਹਨਾਂ ਦਾ ਕੋਈ ਮਤਲਬ ਕਿ ਇਦਾਂ ਦਾ ਫਰਜ਼ ਨਹੀਂ ਬਣਿਆ ਵੀ ਐਡੀ ਵੱਡੀ ਵਾਰਦਾਤ ਹੋਈ ਹੈ ਵੀ SHO spot ਤੇ ਆ ਕੇ ਆਪ ਸਪੋਰਟ ਚੈੱਕ ਕਰ ਸਕਦੇ ਆ, ਪਰ ਉਹਨਾਂ ਨੇ ਬਿਲਕੁਲ ਵੀ ਕੋਈ ਮਤਲਬ ਡੀਲ ਨਹੀਂ ਕੀਤਾ ਚੰਗੀ।
ਕੰਪਲੇਂਟ ਕਰਾ ਦਿੱਤੀ ਗਈ ਹੈ ਤੁਹਾਡੇ ਵੱਲੋਂ?
ਕੰਪਲੇਂਟ 112 ਤੇ ਵੀ ਕਰਾਤੀ ਹੈ ਜੀ, ਕੰਟਰੋਲ ਰੂਮ ਲੁਧਿਆਣਾ ਤੇ ਵੀ ਕਰਾਤੀ ਹੈ।
ਥਾਣੇ ਨਹੀਂ ਕਰਾਈ ਤਾਂ?
ਥਾਣੇ ਤਾਂ ਹੁਣ ਪਹਿਲਾਂ ਸਪੋਰਟ ਤੇ ਦੱਸਾਂਗੇ ਆ ਕੇ, ਤਾਈਓ ਕੁਝ ਬਣੂਗਾ ਨਾ।
2 ਘੰਟੇ ਹੋ ਗਏ, ਨਾ ਕੋਈ ਪੁਲਿਸ ਵੱਲੋਂ ਕੋਈ ਫੋਨ ਆ ਰਿਹਾ, ਨਾ ਕੋਈ ਰਿਸਪੌਂਸ ਆ ਰਿਹਾ। ਇੱਥੇ ਮੈਂ ਕਹਿੰਦਾ ਮਾਰ ਕੇ ਵੀ ਛੱਡ ਦਿਓ ਤਾਂ ਵੀ ਕੋਈ ਜਵਾਬ ਨਹੀਂ ਹੈਗਾ। ਦੱਸੋ ਵੀ ਲਗਾਤਾਰ ਫੋਨ ਹੀ ਮਾਰੇ ਹੈਗੇ ਆ। ਪੀਸਾ ਵਾਲੇ ਕਹਿੰਦੇ ਇੱਥੇ ਥਾਣੇ ਆ ਜਾਓ, ਕੋਈ ਗੱਲ ਨਹੀਂ, ਕੁਛ ਨਹੀਂ ਕਰਦੇ। ਕੋਈ ਕੈਮਰਾ ਇੱਥੇ ਪੂਰੀ ਰੋਡ ਤੇ ਇੰਨੇ ਕੈਮਰੇ ਲੱਗੇ ਹੋਏ ਨੇ, ਪੁਲਿਸ 10 ਮਿੰਟ ਲੱਭ ਸਕਦੀ ਹੈ, ਪਰ ਕੋਈ ਕੈਮਰਾ ਨਹੀਂ, ਕੋਈ ਜਵਾਬ ਨਹੀਂ ਹੈਗਾ। ਲਗਾਤਾਰ ਫੋਨ ਮਾਰੇ ਹੈ, ਕੋਈ ਰਿਸਪੌਂਸ ਨਹੀਂ ਹੈਗਾ।